ਕਰੋ ਸਰ।
ਸਾਰਾ ਦੱਸ।
ਸਹੀ ਕਰੋ।
ਸਾਰਾ ਦੱਸ। ਇੱਧਰ ਰੱਖ।
ਸਹੀ ਕਰੋ, ਪੀਸ ਸਹੀ ਕਰੋ।
ਚੈਸ ਦੀਵਾਨਾ ਤੇ ਮਹਿਲਕਾ ਵਰਿੰਦਰ।
ਬੋਲਿਆ ਕਰ ਪੁੱਤ, ਦੱਸ ਦਿਆ ਕਰੋ, ਠੀਕ ਹੈ? ਵੈਰੀ ਗੁੱਡ, ਵੈਰੀ ਗੁੱਡ, ਹਾਂ, ਵੈਰੀ ਗੁੱਡ। ਦਿਆ ਤਾਂ ਮਾਲਵਿੰਦਰ ਨੂੰ, ਮਾਲਵਿੰਦਰ ਨੂੰ ਦੂਜੀ ਟਾਈਮਰ ਵੀ ਦਿਆ ਹੈ।
ਤਾਂ ਦਿਆ ਮੈਂ ਇੱਥੇ ਆਪਣਾ।
ਅੱਛਾ, ਉਹ ਨਹੀਂ ਮੰਗਵਾ ਲਓ ਕਿਸੇ ਬੱਚੇ ਨੂੰ। ਇੱਧਰ ਵਾਈਟ ਹੈ, ਇੱਧਰ ਬਲੈਕ ਆ ਗਈ, ਉੱਧਰ ਵਾਈਟ, ਬਲੈਕ, ਵਾਈਟ, ਠੀਕ ਹੈ, ਠੀਕ ਹੈ।
ਆਹ ਸਾਰੇ, ਆਹ ਸਾਰੇ।
ਦੂਜੇ ਨੰਬਰ ਤੇ।
ਕਰ ਸਹੀ। ਆਹ ਸਾਰੇ ਗਲਤ ਬਣੇ ਹੋਏ ਨੇ, ਜਿੰਨੇ ਵੀ ਆਹ ਬਣੇ ਹੋਏ ਨਾ ਬੋਰਡ ਦੇ, ਸਾਰੇ ਗਲਤ ਬਣੇ ਹੋਏ।
ਦੂਜੇ ਰੋਡ ਚੱਲ ਲਓ ਪੁੱਤ, ਆਪੋ ਆਪਣੇ ਵਾਲੇ ਪਾਸੇ ਨੂੰ ਕਰ ਲਓ। ਨਹੀਂ, ਤੁਹਾਡੇ ਤਾਂ ਸਹੀ ਆ, ਉਹਨਾਂ ਨੇ ਕੋਈ ਦੂਜੇ ਨੇ ਸ਼ੁਰੂ ਕਰ ਦਿੱਤਾ, ਅੱਗੇ ਚੱਲਦਾ ਹੁੰਦਾ। ਉਹ ਵਾਈਟ ਇੱਧਰ ਇੱਥੋਂ ਐਂ ਕਰ ਲਓ, ਘੁਮਾ ਲਓ ਆਹ ਚੀਜ਼। ਐਂ ਕਰੋ। ਸਾਈਡ।
ਇੱਧਰ ਜਾ ਕੇ।
ਕੋਈ ਗੱਲ ਨਹੀਂ, ਬੱਚਾ ਵੀ ਕਰਾਉਂਦਾ।
ਵਾਈਟ।
ਬੱਚਾ ਦਾ ਚੇਂਜ ਕਰ ਸਕਦੇ ਆ, ਵਾਈਟ ਤੇ ਜਿਹਨੂੰ ਚੇਂਜ ਕਰਨਾ।
ਠੀਕ ਹੈ, ਵਾਈਟ ਬਲੈਕ, ਵਾਈਟ ਬਲੈਕ, ਠੀਕ ਹੈ।
ਠੀਕ ਹੈ ਜੀ, ਸ਼ੁਰੂ ਕਰ ਦਿਓ।
ਸਾਰਾ ਦੱਸ ਦੀ, ਇੱਕ ਵਾਰੀ ਦੱਸ ਕੇ ਸ਼ੁਰੂ ਕਰਾਂਗੇ।
ਕਰਾ ਦਿਓ ਜੀ, ਕਰਾ ਦਿਓ।
ਬੱਚੇ ਧਿਆਨ ਦਿਓ, ਇੱਧਰ ਧਿਆਨ ਦਿਓ।
ਸਾਰਾ ਧਿਆਨ ਦਿਓ ਪੁੱਤ।
ਤੁਸੀਂ ਮੈਚ ਸ਼ੁਰੂ ਕਰੋ। ਦੇਖੋ, ਸਭ ਤੋਂ ਪਹਿਲਾਂ ਬੱਚੇ, ਜਦੋਂ ਮੈਚ ਸ਼ੁਰੂ ਕਰਨਾ ਹੈਗਾ, ਠੀਕ ਹੈ, ਤੁਸੀਂ ਇੱਕ ਦੂਜੇ ਵੱਲ ਨਹੀਂ ਦੇਖਣਾ, ਇੱਕ ਦੂਜੇ ਨਾਲ ਗੱਲਾਂ ਨਹੀਂ ਕਰਨੀਆਂ। ਸਭ ਤੋਂ ਪਹਿਲਾਂ ਕੀ ਹੈ, ਵਨ ਹੈਂਡ ਯੂਜ਼ ਕਰਨਾ, ਠੀਕ ਹੈ? ਦੋਨੋਂ ਹੈਂਡ ਨਹੀਂ ਯੂਜ਼ ਕਰਨੇ। ਇੱਕ ਹੱਥ ਨੂੰ ਜੇ ਤੁਹਾਡਾ ਚੱਲਦਾ ਪਿੱਛੇ ਰੱਖ ਸਕਦੇ, ਨਹੀਂ ਵੀ ਰੱਖ ਸਕਦੇ, ਅੱਗੇ ਰੱਖ ਸਕਦੇ ਹੋ, ਠੀਕ ਹੈ? ਜੇ ਇੱਧਰਲਾ ਯੂਜ਼ ਕੀਤਾ ਤਾਂ ਇੱਧਰਲਾ ਹੀ ਸ਼ੁਰੂ ਕਰੋਗੇ ਸਾਰਾ, ਜੇ ਇੱਧਰਲਾ ਕੀਤਾ ਤਾਂ ਇੱਧਰਲਾ, ਠੀਕ ਹੈ? ਕੋਈ ਵੀ ਹੱਥ ਯੂਜ਼ ਕਰ ਸਕਦੇ ਹੋ। ਦੂਸਰਾ, ਜੇ ਮੰਨ ਲਓ ਇਲੀਗਲ ਮੂਵ ਹੁੰਦਾ, ਇਲੀਗਲ ਮੂਵ ਦਾ ਮਤਲਬ ਹੈ ਵੀ ਗਲਤ ਚਾਲ ਚੱਲੀ ਹੈ। ਜਿਹੜੀ ਚਾਲ ਮੰਨ ਲਓ ਉਹ ਤਾਂ ਟੇਢਾ ਚੱਲਦਾ ਹੈਗਾ, ਠੀਕ ਹੈ, ਪਿਆਦਾ ਸਿੱਧਾ ਚੱਲਦਾ, ਉਹਨੇ ਗਲਤ ਚੱਲਤਾ, ਜਾਂ ਤੁਹਾਡੇ ਰਾਜੇ ਨੂੰ ਚੈੱਕ ਮਿਲਿਆ ਹੋਇਆ ਹੈਗਾ, ਉਹਨੇ ਚੈੱਕ ਮਿਲਣ ਦੇ ਬਾਵਜੂਦ ਫਿਰ ਇਗਨੋਰ ਕੀਤਾ ਵੀ ਮੇਰੇ ਰਾਜੇ ਨੂੰ ਚੈੱਕ ਹੈਗਾ ਜਾਂ ਨਹੀਂ, ਉਹਨੇ ਹੋਰ ਕੋਈ ਮੂਵ ਚੱਲਤਾ, ਤਾਂ ਉਹ ਇੱਕ ਇਲੀਗਲ ਮੂਵ ਹੈ। ਤੁਸੀਂ ਕਲੇਮ ਕਰਨਾ, ਕੋਈ ਟੀਚਰ ਨਹੀਂ ਕਰੂਗਾ, ਮੈਂ ਨਹੀਂ ਕਰੂੰਗਾ, ਕੋਈ ਖੜੇ ਹੋਏ ਸਰ ਨਹੀਂ ਕਰਨਗੇ। ਤੁਸੀਂ ਕਲੇਮ ਕਰਨਾ ਵੀ ਸਰ, ਇਹਨੇ ਗਲਤ ਮੂਵ ਚੱਲੀ ਹੈ, ਇਹ ਬਣ ਜੂਗੀ, ਇਹਦੇ ਰਾਜੇ ਨੂੰ ਚੈੱਕ ਮਿਲਿਆ ਹੋਇਆ ਹੈ, ਪਹਿਲੇ ਰਾਜਾ ਬਚਾਇਆ ਨਹੀਂ, ਕੋਈ ਹੋਰ ਚੱਲੀ ਜਾ ਰਿਹਾ, ਤਾਂ ਉਹਦਾ ਕੀ ਹੋ ਜਾਊਗਾ? ਵਨ ਫਾਉਲ ਹੋ ਜਾਊਗਾ, ਵਨ ਇਲੀਗਲ ਮੂਵ ਹੋ ਜਾਊਗਾ। ਜਦੋਂ ਦੋ ਇਲੀਗਲ ਮੂਵ, ਦੋ ਫਾਉਲ ਹੁੰਦੇ ਆ ਤਾਂ ਗੇਮ ਓਵਰ, ਠੀਕ ਹੈ ਨਾ? ਓਪੋਨੈਂਟ ਹਾਰਿਆ ਮੰਨਿਆ ਜਾਊਗਾ, ਠੀਕ ਹੈ? ਥ੍ਰੀ ਫੋਲਡ ਰੈਪੀਟੀਸ਼ਨ ਨਹੀਂ ਕਰਨੀ, ਤਿੰਨ ਜਗ੍ਹਾ ਤੇ ਵਾਰੀ ਵਾਰੀ ਪੀਸ ਚੱਲੀ ਜਾਂਦੇ ਆ।
ਦੋ ਵਾਰੀ ਟੱਚ, ਦੋ ਵਾਰੀ ਟੱਚ ਕਰ।
ਬੱਚਾ
ਮੈਂ ਉਹੀ ਕਹਿੰਦਾ, ਉਹ ਬੱਚੇ ਨੂੰ ਕਹਿੰਦੇ ਬੋਲ।
ਤੁਸੀਂ ਬੱਚੇ ਨੂੰ ਹੁਣ ਨਾ ਦੱਸਣਾ ਜਾਂ ਵਿੱਚ ਥੋੜਾ ਦੱਸੋਗੇ?
ਇਹਦਾ ਤੁਸੀਂ ਉਹ ਐਂ ਧੱਕਾ ਹੀ ਕਰਦੇ ਆ ਤੁਸੀਂ ਤਾਂ ਹੁਣ ਨਾ। ਨਹੀਂ, ਤੁਸੀਂ ਤਾਂ ਦੇਖੋ ਫਿਰ, ਗਲਤ ਹੈ ਨਾ।
ਦੇਖੀਏ ਜੀ, ਬੱਚਾ ਬੋਲੂ, ਅਸੀਂ ਕਿਉਂ ਬੋਲੀਏ ਕੁਝ ਵੀ? ਬੱਚਾ ਖੇਡੀ ਜਾਵੇ ਜੀ, ਮਰਜ਼ੀ ਖੇਡੀ ਜਾਵੇ।
ਵਿੱਚ ਬੱਚੇ
ਖੇਡਣਾ ਤੂੰ ਖੇਡੋ, ਠੀਕ ਆ, ਓਕੇ।
ਹੱਥ ਖੜਾ ਕਰਕੇ ਬਣਾਉਣਾ, ਠੀਕ ਹੈ? ਆਪਸ ਵਿੱਚ ਡਿਸਕਸ਼ਨ ਨਹੀਂ ਕਰਨਾ। ਹੱਥ ਖੜਾ ਕਰਕੇ ਪਿਆਦਾ ਆਪ ਹੀ ਪਹਿਲਾਂ ਪਿੱਛੇ ਨਹੀਂ ਰੱਖਣਾ, ਸਾਨੂੰ ਬੋਲ ਕੇ ਸਾਨੂੰ ਦਿਖਾ ਕੇ ਅਸੀਂ ਰੱਖਾਂਗੇ। ਕਲੇਮ ਤੁਸੀਂ ਕਰਨਾ, ਤਾਂ ਅਸੀਂ ਨਹੀਂ ਕਰਨਾ, ਠੀਕ ਹੈ ਨਾ?
ਇਹ ਬਸ ਤੁਸੀਂ ਸਰ ਨੂੰ ਕਹਿ ਦੇਣਾ ਵੀ ਸਰ ਜੀ ਇਹਦਾ ਆਊਟ ਆ, ਬਸ ਇੰਨਾ ਕਹਿ ਦਿਓ, ਸਰ ਆਪੇ ਦੇਖ ਲੈਣਗੇ।
ਤੁਹਾਨੂੰ ਡਾਊਟ ਹੈਗਾ ਦੱਸ ਦਿਓ, ਕਿਉਂ ਵਿੱਚੋਂ ਬੱਚੇ ਦਾ ਡਿਸਟਰਬ ਕਰਾਂਗੇ ਆਪਾਂ ਫਿਰ ਗੇਮ।
ਠੀਕ ਹੈ ਪੁੱਤ?
ਓਕੇ।
ਦੋਨੋਂ ਟੀਮਾਂ ਨੂੰ ਸ਼ੁਭਕਾਮਨਾਵਾਂ ਪੁੱਤ, ਜਿਹੜਾ ਬੈਸਟ ਖੇਡੂ ਉਹ ਜਿੱਤੂਗਾ, ਠੀਕ ਹੈ?
ਚਲੋ, ਸ਼ਾਬਾਸ਼, ਸਟਾਰਟ।
ਪਹਿਲਾਂ ਵੀ
ਵੈਰੀ ਗੁੱਡ।
ਉਹ ਚੈੱਕ ਹੋ ਗਿਆ, ਮੇਟ ਹੋ ਗਿਆ, ਬੋਲੋ। ਸਰ, ਇਹ ਤਾਂ ਚੈੱਕਮੇਟ ਕਰਤਾ, ਹਾਂ ਜਾਂ ਨਾ? ਹੋ ਗਿਆ, ਉਹ ਐਕਸੈਪਟ ਕਰ ਲਿਆ ਸਰ।
Very good, very good.
ਠੀਕ ਹੈ, ਠੀਕ ਹੈ ਸਰ, ਜਿਵੇਂ ਤੁਹਾਨੂੰ ਠੀਕ ਲੱਗਦਾ।
ਨਹੀਂ, ਮੈਂ ਨਹੀਂ ਸਰ।
ਰਿਲੈਕਸ ਹੋ ਕੇ ਕਰ।
ਨਹੀਂ, ਦੇਖੋ, ਬੱਚਾ ਐਕਸੈਪਟ ਕਰ ਰਿਹਾ, ਮੈਂ ਕੁਝ ਨਹੀਂ ਕਹਿ ਰਿਹਾ।
ਨਹੀਂ ਨਹੀਂ ਸਰ, ਓਕੇ ਆ, ਠੀਕ ਆ, ਬਸ ਕੋਈ ਚੱਕਰ ਨਹੀਂ।
ਠੀਕ ਆ, ਆ ਜਾ, ਤੇਰਾ ਤਾਂ ਨਿਬੜ ਗਿਆ।
ਜਿੰਨਾ ਚਿਰ ਬੱਚਾ ਐਕਸੈਪਟ ਨਹੀਂ ਕਰਦਾ, ਆਪਾਂ ਉਹਨੂੰ ਖੜਾ ਨਹੀਂ ਕਰਦਾ। ਮੰਨ ਲਓ ਕਹਿੰਦਾ ਮੈਂ ਹੋਇਆ ਨਹੀਂ,
ਸਰ ਜੀ,
ਸਰ
ਜੀ। ਗੁਰਮੀਤ, ਹਾਂ, ਗੁਰਮੀਤ ਸਿੰਘ। ਖੜ ਜਾ, ਖੜ ਜਾ। ਸਰ, ਉਹ ਬੱਚੇ ਦੀ ਸੁਣੋ, ਉਹ ਬੱਚੇ ਦਾ ਸੁਣੋ ਸਰ, ਉਹਦਾ ਕੀ ਕਿਵੇਂ?
ਉਹ ਤਾਂ ਹੋ ਗਿਆ, ਉਹ ਸਿੱਧਾ
ਹਾਂਜੀ, ਗੁਰਮੀਤ ਸਿੰਘ।
ਜਿਹੜਾ ਜਵਾਕ ਨੇ ਮਤਲਬ
ਉਰੇ ਖੜਾ ਸੀ ਪੁੱਤ, ਉਰੇ ਨਹੀਂ ਆਂਦਾ, ਉਰੇ ਆਊਗਾ ਜੀ। ਇੱਥੇ ਚੱਲ ਦੁਬਾਰਾ, ਹੁਣ ਚੱਲ ਕੀ ਚੱਲੇ।
ਇੱਕ ਫੋਲ ਹੋ ਗਿਆ ਸਰ ਉਹਦਾ। ਹਾਂ, ਇੱਕ ਫੋਲ ਸਰ ਉਹਦਾ ਮਹਿਲ ਦਾ ਇੱਕ ਫੋਲ।
ਉਦੋਂ ਮਨ
ਉਹ ਸਾਡੇ ਵਾਲੇ ਬੱਚੇ ਦੇ ਮੂਹਰੇ ਹੀ ਲੱਗੀ। ਹਾਂਜੀ, ਚੈੱਕ ਸਰ, ਇੱਧਰ ਵੀ ਮਾੜਾ ਚੈੱਕ ਕਰ ਲਓ। ਇੱਧਰ ਵੀ ਚੈੱਕ।
ਸਿੱਧੀ ਹੋ ਗਈ, ਮਰ ਗਿਆ ਰਾਜਾ। ਰਾਜਾ ਮਰ ਗਿਆ।
ਹਾਂ, ਸਿੱਧਾ ਸੀ ਉਹ ਸਾਹਮਣੇ ਦੇਖ ਰਾਜੇ ਨੂੰ।
ਨਾ ਨਾ, ਨਹੀਂ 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 ਨਹੀਂ। ਉਹ ਕਹਿੰਦਾ ਮੈਂ, ਬੱਚਾ ਕਹਿੰਦਾ ਮੈਂ ਚੈੱਕਮੇਟ ਕਰਤਾ।
ਬੱਚੇ ਕੋਲ ਆਪਸ਼ਨ ਬੱਚੇ ਕੋਲ ਆਪਸ਼ਨ
ਅਸੀਂ ਸਾਹਮਣੇ ਬੱਚੇ ਨੂੰ ਪੁੱਛਿਆ ਕਿ ਬੱਚੇ ਚੈੱਕਮੇਟ।
ਠੀਕ ਹੈ ਜੀ, ਬੱਚੇ ਨੇ ਕੀਤਾ ਸੀ, ਮੈਂ ਕੁਝ ਨਹੀਂ ਬੋਲਿਆ। ਦੇਖੋ ਜੀ।
ਤੁਸੀਂ ਕਹਿੰਦੇ ਵਨ ਫਾਲ ਉੱਤੇ
ਫਿਰ ਵਨ ਫਾਲ ਨਹੀਂ ਹੁੰਦਾ, ਗੱਲ ਇਹੀ ਗੱਲ ਤੇ ਤਾਂ ਹੋਇਆ।
ਉਹ ਨਹੀਂ, ਹੁਣ ਚੈੱਕਮੇਟ ਸੀ ਉਹ ਨਹੀਂ ਸਮਝਦੇ ਗੱਲ। ਤੇਰੇ ਭਾਈ ਜਾਣ ਸਕਦਾ ਹੀ ਰਾਜਾ।
ਆਪਣੇ ਬੱਚੇ ਵਧੀਆ ਕੀਤਾ ਬੱਚਾ, ਉਹਦੀ ਗਲਤੀ ਇਹ ਵੀ ਸਾਡੇ ਵਾਲੇ ਨੇ ਕਹਿੰਦਾ ਵੀ ਚੈੱਕ ਆਊਟ ਆ, ਉਹਨੇ ਕਹਿਣਾ
ਉਹਨੇ ਚੈੱਕਮੇਟ ਕਹਿੰਦਾ, ਉਹਨੇ ਫਿਰ ਕਿਸੇ ਪਾਸੇ ਜ਼ਿਆਦਾ ਲਾਇਆ।
ਹਾਂ, ਫਿਰ ਚੈੱਕ
ਕਿਹੜਾ ਚੱਲ ਪਿਆ?
ਤੇ ਵਨ ਫਾਲ।
ਦੋ ਮੌਕੇ ਮਿਲਦੇ ਆ ਸੁੱਕੀ ਤਾਂ।
ਮੰਨ ਲਾ ਹੁਣ ਇੱਥੇ ਕਿਹੜਾ
ਆਹ ਤਾਂ ਸਹੀ ਹੈ ਤੇਰੀ ਗੱਲ। ਸਰ, ਉਹ ਦੇਖੋ ਜੀ, ਡਬਲ ਕਰਤਾ ਜੀ ਉਧਰ। ਸਰ ਨੂੰ ਦਿਖਾ ਬਤ ਚੱਕਣਾ ਨਹੀਂ ਤੇ।
ਤੂੰ ਉੱਠ ਕੇ ਉੱਥੇ ਬੈਠ।
ਬੈਠ ਉੱਥੇ, ਆਪੇ ਸਰ ਦੇਖਣਗੇ।
ਕੀ ਨਾਮ ਹੈ?
ਰੱਖੋ ਜੀ, ਰੱਖੋ ਤੇ ਸਰ ਨੂੰ ਦੱਸੀ ਵੀ ਐ ਚੱਕਣਾ ਮੈਂ ਇਹਦਾ।
ਆ ਸਰ, ਚੈੱਕਮੇਟ ਹੋ ਗਿਆ ਇੱਧਰ।
ਅੱਛਾ, ਚੈੱਕ ਦਿੱਤਾ ਹੋਇਆ ਸੀਗਾ, ਇੱਕ ਹੋਰ ਚੱਲ ਪਿਆ।
ਹਾਂਜੀ, ਪਹਿਲਾਂ ਫੋਲ ਵੀ ਸੀ ਇਹਦਾ, ਇਹ ਬੱਚੇ ਦਾ। ਠੀਕ ਹੈ ਜੀ, ਵੈਰੀ ਗੁੱਡ ਪੁੱਤ।
ਦੋ ਫਾਉਲ ਹੋ ਗਏ।
ਇਧਰ ਵੀ ਆ ਵੀ।
ਇਹ ਵੀ ਚੈੱਕਮੇਟ ਹੋ ਗਿਆ।
ਵੈਰੀ ਗੁੱਡ।
ਪੁੱਛ ਲਓ ਜੀ ਉਹਨੂੰ।
ਤੇਰਾ ਹੋ ਗਿਆ ਕਲੀਅਰ?
ਕੀ ਨਾਮ ਹੈ?
ਗੁਰਸਾਲ ਸਿੰਘ।
ਚਲੋ ਪੁੱਤ, ਤੂੰ ਵੀ ਹੋ ਜਾ।
ਗੱਡੀ ਚਲਾਉਂਦਾ।
ਉਹ ਵੀ ਏਕਮ ਏਕਮ ਸਿੰਘ
ਕਿਵੇਂ?
ਗੁਰਮੀਤ ਤੇ ਗੁਰਸਾਹਿਬ।
ਅੱਛਾ, ਪੁਰਾਣੀ ਹੈ, ਆਹ ਹਾਥੀ ਹੈ, ਆਹ ਇਹ ਆਹ ਖੜਾ ਹੈ।
ਆਪਣੀ ਆਪਣੀ ਸਤਰੰਜ ਇਕੱਠੀ ਕਰੋ, ਨਾਲ ਦੀ ਨਾਲ ਮੈਚ ਲੱਗੂਗਾ ਨਾ। ਚੈਨ ਲੋ, ਆਈ ਬੈਠੀ ਤੁਹਾਨੂੰ ਆਪਣੇ ਮੈਚ ਲਈ।